ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪਾਏ ਕਰੂੰ ਬੇਨੰਤੀ। ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਗੁਰ ਅੰਮ੍ਰਿਤ ਭਿੰਨੇ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜੇ। ਜਿਨ੍ਹਾਂ ਗੁਰਬਾਣੀ ਮਨ ਭਾਈਆਂ, ਅੰਮ੍ਰਿਤ ਛਕ ਛਕੇ।
ਗੁਰ ਤੁਠੇ ਹਰ ਪ੍ਰਭ ਪਾਇਆ, ਟੂਕੇ ਧੱਕ ਧੱਕੇ ਗੁਰਮੁਖ ਪਿਆਰੇ ਆਏ ਮਿਲ। ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਮੇਰਾ ਮਨ ਤਨ ਬਹੁਤ ਬਿਰਾਗਿਆ, ਹਰ ਨੈਣ ਰਸ ਭਿੰਨੇ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਪਵਿੱਤਰ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਮੁਕੱਦਸ ਅੰਗ ਚਾਰ ਸੌ ਉਣੰਜਾ ਦੇ ਉੱਪਰ ਸੁਭਾਏਮਾਨ ਹਨ। ਇਸ ਪਾਵਨ ਸ਼ਬਦ ਦੇ ਦੋ ਪੌੜੀਆਂ, ਦੋ ਬੰਦ ਆਪਾਂ ਕੱਲ੍ਹ ਤੱਕ ਵਿਚਾਰਨਾ ਕੀਤੇ। ਤੀਸਰੇ ਬੰਦ ਦੀ ਆਰੰਭਤਾ ਕਰਦਿਆਂ ਹੋਇਆਂ ਮੇਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਨੇ, ਫਰਮਾਨ ਕਰ ਰਹੇ ਨੇ ਔਰ ਇੱਕ ਹਿਰਦੇ ਦੀ ਜਿਹੜੀ ਤੜਫ ਹੈ ਕਿਸੇ ਪਿਆਰੇ ਦੀ ਉਡੀਕ ਦੇ ਵਿੱਚ, ਇੱਕ ਹਿਰਦੇ ਦੀ ਤੜਫ, ਉਸ ਬਿਰਹੋ ਨੂੰ, ਉਸ ਦਰਦ ਨੂੰ ਬਿਆਨ ਕਰ ਰਹੇ ਨੇ। ਸਤਿਗੁਰੂ ਕਹਿੰਦੇ, ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਗੁਰਮੁਖ ਪਿਆਰੇ ਆਏ ਮਿਲ। ਹੇ ਮੇਰੇ ਪਿਆਰੇ ਦਾਤਾ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ, ਚਿਰੀ ਵਿਛੁੰਨੇ, ਮੈਂ ਚਿਰਾਂ ਤੋਂ ਵਿਛੜਿਆ ਹੋਇਆ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਪਤਾ ਹੀ ਨਹੀਂ ਦਾਤਾ ਕਿਹੜੇ ਕਿਹੜੇ ਜਨਮਾਂ ਵਿੱਚ ਅਸੀਂ ਲੰਘ ਕੇ ਇਸ ਮਾਤ ਲੋਕ ਵਿੱਚੋਂ ਚੁਰਾਸੀ ਲੱਖ ਜੂਨੀ ਚੋਂ ਲੰਘ ਕੇ ਸਾਨੂੰ ਇਹ ਸਰਮੌਰ ਇਹ ਮਨੁੱਖਾ ਦੇਹ ਮਿਲੀ ਹੈ। ਬਹੁਤ ਜਨਮ ਵਿਛਰੇ ਥੇ ਮਾਧਵ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਨ ਚਿਰ ਭਇਓ ਦਰਸ਼ਨ ਦੇਖੇ। ਬਹੁਤ ਸਮਾਂ ਹੋ ਗਿਆ ਤੈਥੋਂ ਵਿਛੜਿਆਂ ਨੂੰ। ਤੇ ਮੇਰੇ ਸਤਿਗੁਰੂ ਕਹਿਣ ਲੱਗੇ, ਦਾਤਾ ਹੁਣ ਮੇਰੇ ਤੇ ਕਿਰਪਾ ਕਰੀ। ਤੇ ਕਰਨੇ ਕਿਵੇਂ ਆ, ਮਿਲਣਾ ਕਿਵੇਂ? ਗੁਰਮੁਖ ਗੁਰੂ ਦੇ ਰਾਹੀਂ, ਗੁਰੂ ਦੇ ਰਾਹੀਂ ਮੈਨੂੰ ਆ ਕੇ ਮਿਲਣਾ ਕਰ। ਮੈਂ ਚਿਰੀ ਵਿਛੁੰਨੇ ਰਾਮ ਰਾਜੇ ਮੇਰੇ ਦਾਤਾ, ਮੈਨੂੰ ਬਹੁਤ ਸਮਾਂ ਹੋ ਗਿਆ ਤੇਰੇ ਤੋਂ ਵਿਛੜਿਆ, ਪਰ ਹੁਣ ਤੂੰ ਮੇਰੇ ਤੇ ਕਿਰਪਾ ਕਰ ਦੇ, ਮੈਨੂੰ ਸਤਿਗੁਰੂ ਦੇ ਰਾਹੀਂ ਆ ਕੇ ਮਿਲਣਾ ਕਰ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ ਮੇਹ। ਮੇਰੇ ਦਾਤਾ ਜੀ, ਮੇਰਾ ਮਨ ਤੇ ਮੇਰਾ ਤਨ, ਮੇਰਾ ਹਿਰਦਾ ਬਹੁਤ ਵੈਰਾਗਿਆ ਹੋਇਆ, ਭਾਵ ਕਿ ਓਦਰਿਆ ਹੋਇਆ ਤੇਰੇ ਤੋਂ ਬਿਨਾਂ। ਤੇਰੇ ਵਿਛੋੜੇ ਕਰਕੇ ਨਾ ਮੇਰਾ ਮਨ ਤਨ ਬਹੁਤ ਵੈਰਾਗਿਆ, ਬਹੁਤ ਵੈਰਾਗ ਵਿੱਚ ਹੈ, ਓਦਰਿਆ ਹੋਇਆ ਹੈ ਮੇਰਾ ਮਨ, ਮੇਰਾ ਤਨ। ਫਿਰ ਸਤਿਗੁਰੂ ਕਹਿਣ ਲੱਗੇ, ਹਰ ਨੈਣ ਰਸ ਭਿੰਨੇ, ਤੇ ਦਾਤਾ ਮੇਰੀਆਂ ਅੱਖਾਂ ਦੇ ਵਿੱਚ, ਇਹਨਾਂ ਨੇਤਰਾਂ ਵਿੱਚ ਵਿਛੋੜੇ ਦੇ ਕਾਰਨ ਤੇਰੇ ਪ੍ਰੇਮ ਜਲ ਨਾਲ ਭਿੱਜੀਆਂ ਹੋਈਆਂ ਨੇ। ਸਤਿਗੁਰੂ ਕਿਰਪਾ ਕਰਕੇ ਕਹਿ ਰਹੇ ਨੇ ਕਿ ਹੇ ਮੇਰੇ ਦਾਤਾ, ਤੇਰੇ ਵਿਛੋੜੇ ਕਰਕੇ ਇਹਨਾਂ ਅੱਖਾਂ ਦੇ ਵਿੱਚ ਨਾ ਹੰਝੂ ਹੈ, ਇਹਨਾਂ ਅੱਖਾਂ ਦੇ ਵਿੱਚ ਤੇਰੇ ਵਿਛੋੜੇ ਦੇ ਕਰਕੇ ਪ੍ਰੇਮ ਕਰਕੇ ਪ੍ਰੇਮ ਜਲ ਨਾਲ ਭਿੱਜੀਆਂ ਨੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਪੰਥ ਨਿਹਾਰੇ ਕਾਮਣੀ ਲੋਚਨ ਭਰੀ ਲਿਓ ਸਾਸਾ। ਬੜਾ ਸੋਹਣਾ ਬਾਬਾ ਕਬੀਰ ਜੀ ਨੇ ਇੱਕ ਦਰਸ਼ ਦਰਸ਼ਨ ਇੱਕ ਦਰਸ਼ ਇੱਕ ਸੀਨ ਖਿੱਚਿਆ। ਕਹਿੰਦੇ ਇੱਕ ਦੁਨਿਆਵੀ ਔਰਤ ਹੈ ਬੀਬੀ ਸੁਹਾਗਾਂ ਵਾਲੀ, ਉਹਦਾ ਪਤੀ ਪਰਦੇਸ ਗਿਆ ਹੋਇਆ ਹੈ। ਉਹ ਰੋਜ਼ਾਨਾ ਉਡੀਕਦੀ ਹੈ, ਉਹਦੇ ਰਸਤੇ ਨੂੰ ਦੇਖਦੀ ਹੈ। ਪੰਥ ਨਿਹਾਰੇ ਕਾਮਣੀ, ਪੰਥ ਰਸਤਾ, ਕਾਮਣੀ ਇਸਤਰੀ, ਨਿਹਾਰੇ ਦੇਖਣਾ, ਲੋਚਨ ਭਰੀ ਲੈ ਉਸਾਸਾ, ਲੋਚਨ ਅੱਖਾਂ, ਭਰੀ ਲੈ ਉਸਾਸਾ, ਅੱਖਾਂ ਦੇ ਵਿੱਚ ਅੱਖਾਂ ਭਰੀਆਂ ਨੇ, ਅਸਾਸਾ ਉੱਭੇ ਸਾਹ ਲੈਂਦੀ ਹੈ। ਇੱਥੇ ਹੁਣ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਤੇਰਾ ਜੀਵਨ ਐਦਾਂ ਦਾ ਹੋਣਾ ਚਾਹੀਦਾ ਹੈ। ਐ ਜੀਵ ਰੂਪ ਇਸਤਰੀ, ਤੂੰ ਉਸ ਪਰਮਾਤਮਾ ਦੀ ਯਾਦ ਵਿੱਚ ਉਰ ਨਾ ਭੀਜੇ ਪੱਗ ਨਾ ਖਿੱਚੇ, ਕਿਉ ਹਰ ਦਰਸ਼ਨ ਕੀ ਆਸਾ। ਕਹਿੰਦੇ ਇੰਨੀ ਆਸ ਤੇਰੇ ਵਿੱਚ ਹੋਵੇ, ਤੇਰਾ ਹਿਰਦਾ ਭਿੱਜਣਾ ਨਹੀਂ ਚਾਹੀਦਾ। ਉਰ ਨਾ ਭੀਜੇ, ਰੱਜੇ ਨਾ, ਪੱਗ ਨਾ ਖਿਸੇ, ਜਿੱਥੇ ਖੜਾ ਜਿੱਥੇ ਤੱਕਦਾ ਪੱਗ ਨਾ ਖਿਸੇ, ਤੇਰੇ ਮਨ ਰੂਪੀ ਪੈਰ ਜਿਹੜੇ ਉਹ ਕਿਸੇ ਪਾਸੇ ਖਿਸਕਣ ਨਾ, ਉਸ ਦਾਤੇ ਦੀ ਯਾਦ ਵਿੱਚ ਜੁੜ ਜਾ ਬਸ। ਉਦਾਹਰਨ ਲਈ ਦੁਨਿਆਵੀ ਇਸਤਰੀ ਦੀ ਸਮਝਾ ਸਾਨੂੰ ਰਹੇ ਨੇ ਸਾਰਿਆਂ ਨੂੰ, ਲੋਚਨ ਭਰੀ ਲਈ ਅਸਾਸਾ, ਪੰਥ ਨਿਹਾਰੇ ਕਾਮਣੀ, ਭਗਤ ਕਬੀਰ ਸਾਹਿਬ ਜੀ। ਲੋਚਨ ਭਰੀ ਲਿਓ ਸਾਸਾਂ, ਉਰ ਨਾ ਭੀਜੇ ਪੱਗ ਨਾ ਖਿੱਚੇ, ਹਰ ਦਰਸ਼ਨ ਕੀ ਆਸਾ। ਉੱਡ ਹੁਣ ਕਾਗਾ ਕਾਰੇ ਵੇਗ ਮਲੀਜੇ ਆਪਣੇ ਰਾਮ ਪਿਆਰੇ। ਉੱਡ ਹੁਣ ਕਾਗਾ ਕਾਰੇ, ਇਹ ਕਾਲੇ ਕਾਵਾਂ ਉੱਡ, ਕਿਉਂਕਿ ਪੁਰਾਣੇ ਸਮਿਆਂ ਵਿੱਚ ਇਹ ਹੁੰਦਾ ਸੀ, ਕਾਂ ਨੇ ਕਿਤੇ ਆ ਕੇ ਬਨੇਰੇ ਉੱਤੇ ਬੈਠ ਜਾਣਾ, ਬੋਲਣਾ ਤੇ ਉਹਨੂੰ ਕਹਿਣਾ ਜੇ ਉੱਡ, ਤੇ ਵਿਚਾਰ ਆ ਜਾਣੀ ਮਨ ਵਿੱਚ ਵੀ ਜੇ ਉੱਡ ਗਿਆ ਤੇ ਫਿਰ ਪ੍ਰਾਹੁਣੇ ਘਰਾਂ 'ਚ ਆਉਣਗੇ ਆਉਣਗੇ, ਤੇ ਜੇ ਨਾ ਉੱਡਿਆ ਫਿਰ ਨਹੀਂ ਆਉਣੇ। ਚਲੋ ਇੱਕ ਮੱਥ ਮਿੱਥ ਆ ਭਾਵਾਂ ਇਹ ਗੱਲ। ਹੁਣ ਬਾਬਾ ਕਬੀਰ ਸਾਹਿਬ ਜੀ ਇਹ ਗੱਲ, ਉੱਡ ਹੁਣ ਕਾਗਾ ਕਾਰੇ, ਕਹਿੰਦੇ ਹੇ ਕਾਵੇਂ ਕਾਲੇ ਕਾਵਾਂ ਉੱਡ, ਬੇਗ ਮਲੀਜੇ ਛੇਤੀ ਮਿਲਾ ਮੇਰੇ ਰਾਮ ਪਿਆਰੇ, ਮੇਰੇ ਦਾਤੇ ਨਾਲ ਮੈਨੂੰ ਛੇਤੀ ਮਿਲਾ ਦੇ। ਹੁਣ ਜਦੋਂ ਇਹਦੇ ਅੰਤਰੀਵ ਅਰਥ ਕਰਾਂਗੇ ਨਾ, ਤਾਂ ਉੱਡ ਹੁਣ ਕਾਗਾ ਕਾਰੇ, ਹੇ ਕਾਲੇ ਕਾਵੋ, ਐ ਵਕਾਰੋ, ਨਿਕਲ ਜੋ ਛੇਤੀ, ਉੱਡ ਜੋ ਹਿਰਦੇ ਚੋਂ, ਕਿਉਂਕਿ ਜਿੰਨਾ ਚਿਰ ਤੁਸੀਂ ਹੋ ਵਕਾਰ ਅੰਦਰ, ਓਨਾ ਚਿਰ ਮੇਰੇ ਪਿਆਰੇ ਨੇ ਇੱਥੇ ਆਉਣਾ ਨਹੀਂ। ਇਸ ਕਰਕੇ ਉੱਡ ਹੁਣ ਕਾਗਾ ਕਾਰੇ ਬੇਗ ਮਲੀਜੇ, ਬੇਗ ਛੇਤੀ ਮਲੀਜੇ, ਮਿਲਾਂ ਮੇਰੇ ਰਾਮ ਪਿਆਰੇ। ਮੈਂ ਉਸ ਆਪਣੇ ਦਾਤੇ ਨੂੰ ਮਿਲਣੇ ਮਿਲਣਾ ਤੇ ਇਹ ਔਗਣੋ, ਇਹ ਕਾਲੇ ਕਾਵੋ, ਹੁਣ ਤੁਸੀਂ ਉੱਡਣਾ ਕਰੋ, ਚਲੇ ਜਾਓ, ਹੁਣ ਤੁਸੀਂ ਉੱਡ ਜਾਓ, ਖਤਮ ਹੋ ਜਾਓ। ਸਤਿਗੁਰੂ ਕਿਰਪਾ ਕਰਕੇ ਕਹਿਣਗੇ, ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮੇਰਾ ਮਨ ਤਨ ਬਹੁਤ ਬਰਾਗਿਆ, ਹਰ ਨੈਣ ਰਸ ਭਿੰਨੇ। ਹੇ ਮੇਰੇ ਦਾਤਾ, ਮੇਰੇ ਹਰੀ, ਹੇ ਮੇਰੇ ਪਿਆਰਿਆ, ਤੂੰ ਛੇਤੀ ਕਰ, ਮਿਲਣਾ ਕਰ।
ਤੁਸੀਂ ਕਿਰਪਾ ਕਰੋ, ਮੈਨੂੰ ਮਿਲਣਾ ਕਰੋ ਤੇ ਮਿਲੋ ਮੈਨੂੰ ਸਤਿਗੁਰੂ ਦੇ ਰਾਹੀਂ, ਮੈਨੂੰ ਸਤਿਗੁਰੂ ਮਿਲਾ, ਤਾਂ ਕਿ ਸਤਿਗੁਰੂ ਦੇ ਰਾਹੀਂ ਤੇਰਾ ਮੈਨੂੰ ਮਿਲਾਪ ਹੋਵੇ। ਚਿਰੀ ਵਿਛੁੰਨੇ ਬੜੇ ਚਿਰਿਆਂ ਤੋਂ, ਬੜੇ ਸਮਿਆਂ ਤੋਂ ਤੇਰੇ ਤੋਂ ਵਿਛੜੇ ਹੋਏ ਹਾਂ। ਹੁਣ ਮੇਰਾ ਮਨ, ਮੇਰਾ ਤਨ ਬਹੁਤ ਵਰਾਗ ਵਿੱਚ ਹੈ, ਉਧਰਿਆ ਹੋਇਆ ਹੈ। ਹਰ ਨੈਣ ਰਸ ਭਿੰਨੇ, ਤੇ ਮੇਰੇ ਨੈਣ, ਮੇਰੇ ਲੋਚਨ, ਮੇਰੀਆਂ ਅੱਖਾਂ ਤੇਰੇ ਨਾਮ ਰਸ ਦੇ ਵਿੱਚ ਭਿੱਜੀਆਂ ਹੋਈਆਂ ਨੇ। ਇਸ ਕਰਕੇ ਕਿਰਪਾ ਕਰ ਛੇਤੀ ਤੋਂ ਛੇਤੀ ਆ ਕੇ ਮੈਨੂੰ ਮਿਲਣਾ ਕਰ। ਮੈਂ ਹਰ ਪ੍ਰਭ ਪਿਆਰਾ ਦਸ ਗੁਰ। ਵਾਹ, ਕਹਿੰਦੇ ਮੇਰੇ ਦਾਤਾ ਜੀ ਮੈਨੂੰ ਕਿਰਪਾ ਕਰਿਓ, ਕਿਰਪਾ ਕਰਕੇ ਮੈਨੂੰ ਪੂਰਨ ਸਤਿਗੁਰੂ ਦੀ ਦੱਸ ਪਾਉਣਾ ਕਰੋ। ਮੈਂ ਹਰ ਪ੍ਰਭ ਪਿਆਰਾ, ਹੇ ਮੇਰੇ ਹਰੀ, ਹੇ ਮੇਰੇ ਪਿਆਰੇ ਪ੍ਰਮਾਤਮਾ, ਦਸ ਗੁਰ ਮੈਨੂੰ ਸਤਿਗੁਰੂ ਦੀ ਦੱਸ ਪਾਉਣੀ ਕਰ। ਕਿਉਂ? ਕਿਉਂਕਿ ਮਿਲ ਹਰ ਮਨ ਮੰਨੇ, ਜਿੰਨਾ ਚਿਰ ਗੁਰੂ ਨਹੀਂ ਮਿਲਣਾ ਆ ਮਨੁਆ ਓਨਾ ਚਿਰ ਨਹੀਂ ਵਸ ਆਉਣਾ। ਜਿੰਨਾ ਚਿਰ ਸਤਿਗੁਰੂ ਦਾ ਸ਼ਬਦ ਮਿਲਿਆ ਨਾ, ਇਹ ਮਨ ਹਿਰਦਾ ਜਿਹੜਾ ਮਨ ਹੈ ਇਹ ਵੈੜਾ ਪਤਾ ਇਹਨੇ ਕਿੱਥੇ ਸੂਤ ਆਉਣਾ। ਤੇ ਜਿੰਨਾ ਚਿਰ ਮਨ ਨਾ ਮੰਨਿਆ ਓਨਾ ਚਿਰ ਤੇਰੇ ਦਰਸ਼ਨ ਨਹੀਂ ਹੋਣੇ। ਇਸ ਕਰਕੇ ਮੇਰੇ ਦਾਤਾ ਤੂੰ ਕਿਰਪਾ ਕਰ, ਹੇ ਮੇਰੇ ਦਾਤਾ ਮੈਂ ਚਿਰਾਂ ਤੋਂ ਵਿਛੜੇ ਹੋਏ ਨੂੰ ਸਤਿਗੁਰੂ ਦੇ ਰਾਹੀਂ ਮਿਲ। ਹੇ ਮੇਰੇ ਹਰੀ, ਮੇਰਾ ਮਨ ਮੇਰਾ ਹਿਰਦਾ ਬਹੁਤ ਉਧਰਿਆ ਹੈ, ਬੜਾ ਵਰਾਗ ਵਿੱਚ ਹੈ, ਤੇ ਮੇਰੀਆਂ ਅੱਖਾਂ ਦੇ ਵਿੱਚ ਤੇਰੇ ਵਿਛੋੜੇ ਦੇ ਕਾਰਨ ਤੇਰੇ ਪ੍ਰੇਮ ਜਲ ਨਾਲ ਭਿੱਜੀਆਂ ਨੇ। ਹੇ ਮੇਰੇ ਦਾਤਾ ਮੈਨੂੰ ਪਿਆਰੇ ਗੁਰੂ ਦੀ ਦੱਸ ਪਾਉਣੀ ਕਰ, ਇਹ ਕਿਰਪਾ ਕਰੋ। ਮੈਂ ਹਰ ਪ੍ਰਭ ਪਿਆਰਾ ਦਾਸ ਗੁਰ, ਹੇ ਮੇਰੇ ਪਿਆਰਿਆ, ਹੇ ਮੇਰੇ ਦਾਤਾ, ਮੇਰੇ ਹਰੀ ਜੀ, ਤੁਸੀਂ ਕਿਰਪਾ ਕਰੋ ਮੈਨੂੰ ਪੂਰਨ ਸਤਿਗੁਰੂ ਦੀ ਦੱਸ ਪਾਉਣਾ ਕਰੋ, ਕਿਉਂਕਿ ਗੁਰੂ ਨੂੰ ਮਿਲ ਕੇ ਮੇਰਾ ਮਨ ਤੇਰੀ ਯਾਦ ਵਿੱਚ ਗਿੱਝ ਜਾਵੇਗਾ। ਨਹੀਂ ਤਾਂ ਇਹ ਤਾਂ ਜਿਹੜਾ ਮਨ ਆ ਦੁਨਿਆਵੀ ਪਦਾਰਥਾਂ ਵਿੱਚ ਗਿੱਝਿਆ ਹੋਇਆ ਹੈ, ਇਹ ਮਨ ਤਾਂ ਔਗਣਾਂ ਵਿੱਚ ਗਿੱਝਿਆ ਹੋਇਆ ਹੈ, ਤੇ ਜਿੰਨਾ ਚਿਰ ਸਤਿਗੁਰੂ ਨਾਲ ਮਿਲਿਆ ਓਨਾ ਚਿਰ ਇਹ ਮਨ ਜਿਹੜਾ ਤੇਰੇ ਨਾਮ ਰਸ ਵਿੱਚ ਨਹੀਂ ਭਿੱਜਣਾ। ਇਸ ਕਰਕੇ ਤੁਸੀਂ ਕਿਰਪਾ ਕਰੋ ਮੈਨੂੰ ਪੂਰਨ ਸਤਿਗੁਰੂ ਦੀ ਦੱਸ ਪਾ ਦਿਓ। ਹਉ ਮੂਰਖ ਕਾਰੇ ਲਾਈਆਂ ਨਾਨਕ ਹਰ ਕੰਮੇ। ਹੇ ਨਾਨਕ, ਸਤਿਗੁਰੂ ਕਹਿੰਦੇ ਹੇ ਨਾਨਕ ਆਖ। ਇਹ ਹੁਣ ਗੱਲ ਕੱਲੀ ਇਹ ਨਹੀਂ ਵੀ ਸਤਿਗੁਰੂ ਕਹਿਣ, ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਤੁਸੀਂ ਭਾਈ ਸੰਗਤ ਦੇ ਰੂਪ ਵਿੱਚ ਆਉਂਦੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੁੰਦੇ ਹੋ, ਤੇ ਆ ਕੇ ਆ ਅਰਦਾਸ ਬੇਨਤੀ ਕਰਿਆ ਕਰੋ। ਤੇ ਕਰਨਾ ਕੀ ਹੈ, ਕਹਿਣਾ ਕੀ ਹੈ? ਹਉ ਮੂਰਖ ਮੁਗਧ ਸਰਣਾਗਤੀ, ਮੈਂ ਤੇਰੀ ਸ਼ਰਨ ਵਿੱਚ ਆਇਆ, ਮੈਂ ਮੂਰਖ ਹਾਂ, ਕਿਰਪਾ ਕਰ, ਬਖਸ਼ਿਸ਼ ਕਰ ਤੇ ਮੈਨੂੰ ਮੂਰਖ ਨੂੰ ਇੱਕ ਕੰਮ ਲਾ, ਇੱਕ ਕੰਮ ਵਿੱਚ ਮੈਨੂੰ ਲਾ ਦੇ। ਹੁਣ ਕੰਮ ਕਿਹੜਾ ਮੰਗਿਆ? ਸਤਿਗੁਰੂ ਕਹਿੰਦੇ, ਹਉ ਮੂਰਖ ਕਾਰੇ ਲਾਈਆਂ ਨਾਨਕ ਹਰ ਕੰਮੇ। ਹੇ ਦਾਤਾ, ਮੈਂ ਮੂਰਖ ਹਾਂ, ਤੁਸੀਂ ਸੁਜਾਨ ਹੋ ਤੇ ਮੈਨੂੰ ਕਰੋ ਕਿਰਪਾ, ਆਪਣੇ ਨਾਮ ਸਿਮਰਨ ਦੇ ਕੰਮ ਦੇ ਵਿੱਚ ਜੋੜਨਾ ਕਰੋ। ਦੁਨਿਆਵੀ ਕੰਮ ਤਾਂ ਮੈਂ ਕਰਦਾ ਸਾਰੇ, ਬੜਾ ਨਿਪੁੰਨ ਹਾਂ ਮੈਂ, ਹਰ ਕੰਮ ਦੇ ਵਿੱਚ ਮੈਂ ਮਾਹਰ ਹਾਂ, ਪਰ ਜਿਹੜਾ ਤੇਰੇ ਨਾਮ ਸਿਮਰਨ ਵਾਲਾ ਕੰਮ ਆ ਦਾਤਾ, ਉਹ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਨਾਮ ਦਾ ਸਿਮਰਨ ਦਾ ਸਮਾਂ ਆਉਂਦਾ, ਉਦੋਂ ਦਬਾ ਲੈਂਦਾ ਕਾਲ, ਦਬਾ ਲੈਂਦੀ ਹੈ ਨੀਂਦ, ਆਲਸ ਦਬਾ ਲੈਂਦਾ ਤੇ ਬੁਰੇ ਕਾਮ ਕੋ ਊਠ ਖਲੋਇਆ। ਜਦੋਂ ਕੰਮ ਬੁਰੇ ਕਰਨੇ ਹੋਣ ਤੇ ਫਿਰ ਨਾ ਦਿਨ ਵੇਖੀਏ ਤੇ ਨਾ ਵੇਖੀਏ ਰਾਤ, ਨਾ ਦਿਨ ਵੇਖਦਾ ਕੋਈ ਨਾ ਰਾਤ ਵੇਖਦਾ। ਪਰ ਜੇ ਨਾਮ ਦੀ ਗੱਲ ਹੋਵੇ ਤਾਂ ਫਿਰ ਕੀ ਹੈ? ਨਾਮ ਕੀ ਬੇਲਾ ਪੈ ਪੈ ਸੋਇਆ। ਚੰਗਿਆਈ ਆਲਸ ਕਰੇ, ਚੰਗੇ ਕੰਮਾਂ ਤੋਂ ਆਲਸ ਕਰਨਾ ਤੇ ਬੁਰਿਆਈ ਹੋਏ ਸ਼ੇਰ, ਤੇ ਬੁਰੇ ਕੰਮਾਂ ਕਰਨ ਵਾਸਤੇ ਸ਼ੇਰ ਜਿੰਨੀ ਤਾਕਤ ਆ ਜਾਂਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਦਾਤਾ ਮੈਨੂੰ ਇੱਕ ਕੰਮ ਵਿੱਚ ਲਾਉਣਾ ਕਰ ਤੇ ਉਹ ਕੰਮ ਸ੍ਰੇਸ਼ਟ ਹੈ। ਦੁਨਿਆਵੀ ਕੰਮਾਂ 'ਚ ਮੈਂ ਬਹੁਤ ਨਿਪੁੰਨ ਹੈ, ਬਹੁਤ ਮਾਹਰ ਹੈ, ਬੜੇ ਮੈਂ ਕੰਮ ਕਰ ਲੈਂਦਾ, ਪਰ ਆਹ ਜਿਹੜਾ ਸ੍ਰੇਸ਼ਟ ਕੰਮ ਆ ਨਾ ਸਾਰਿਆਂ ਤੋਂ, ਇਸ ਕੰਮ ਵਿੱਚ ਮੈਨੂੰ ਜੋੜਨਾ ਕਰ, ਉਹ ਹੈ ਤੇਰੇ ਨਾਮ ਸਿਮਰਨ ਵਾਲੀ ਕਾਰ। ਤੇ ਆਪਣੇ ਨਾਮ ਸਿਮਰਨ ਵਾਲੀ ਕਾਰ ਦੇ ਵਿੱਚ ਮੈਨੂੰ ਜੋੜਨਾ ਕਰੋ। ਗੁਰ ਅੰਮ੍ਰਿਤ ਭਿੰਨੇ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ। ਜਿਨਾ ਗੁਰਬਾਣੀ ਮਨ ਭਾਈਆਂ ਅੰਮ੍ਰਿਤ ਛਕ ਛਕੇ, ਗੁਰ ਤੁਠੇ ਹਰ ਪਾਇਆ ਚੁਕੇ ਧੱਕ ਧੱਕੇ। ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ। ਹੁਣ ਧਿਆਨ ਨਾਲ ਸੁਣਿਓ, ਤਵੱਜੋ ਦਿਓ ਜੀ ਥੋੜ੍ਹੀ ਜਿਹੀ, ਸਤਿਗੁਰੂ ਨੇ ਸਾਨੂੰ ਕੀ ਸਮਝਾਇਆ। ਪਹਿਲੀ ਗੱਲ ਕਹਿੰਦੇ, ਗੁਰ ਤੁਠੈ ਹਰ ਪਾਇਆ, ਗੁਰ ਅੰਮ੍ਰਿਤ ਭਿੰਨੇ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜਨ। ਗੁਰੂ ਕਿੱਦਾਂ ਦਾ ਹੋਣਾ ਚਾਹੀਦਾ?
ਗੁਰ ਅੰਮ੍ਰਿਤ ਭਿੰਨੇ ਦੇਹੁਰੀ। ਭਾਈ ਜਿਹੜਾ ਪੂਰਨ ਸਤਿਗੁਰੂ ਆ ਨਾ, ਸਤਿਗੁਰੂ ਕਹਿੰਦੇ ਗੁਰੂ ਦਾ ਦੇਹੀ, ਸਤਿਗੁਰੂ ਆਤਮਿਕ ਤੌਰ ਤੇ ਅੰਮ੍ਰਿਤ ਰਸ ਵਿੱਚ ਭਿੱਜੇ ਹੁੰਦੇ ਨੇ। ਉਹਨਾਂ ਦੇ ਹਿਰਦੇ ਵਿੱਚ ਅੰਮ੍ਰਿਤ ਰਸ ਹੁੰਦਾ ਹੈ ਤੇ ਇਕੱਲਾ ਉਹਨਾਂ ਦੇ ਨਹੀਂ, ਅੰਮ੍ਰਿਤ ਬੁਰਕੇ ਬੁਰਕੇ ਛਿੜਕਣਾ, ਭਰ ਦੇਣਾ ਕਿਸੇ ਰਾਮ ਰਾਜੇ। ਕਹਿੰਦੇ ਭਾਈ ਜਿਹੜਾ ਪੂਰਨ ਸਤਿਗੁਰੂ ਆ ਨਾ, ਵੇਖੋ ਗੁਰੂ ਦਾ ਸੋਹਣਾ ਹਿਰਦਾ ਸਦਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਨਾਲ ਭਿੱਜਿਆ ਰਹਿੰਦਾ ਹੈ ਤੇ ਉਹ ਗੁਰੂ ਹੋਰਨਾਂ ਦੇ ਹਿਰਦਿਆਂ ਵਿੱਚ ਵੀ ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਦਾ ਰਹਿੰਦਾ ਹੈ। ਤੇ ਜਦੋਂ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਸਤਿਗੁਰੂ ਛਿੜਕੇ, ਫਿਰ ਕੀ ਅਵਸਥਾ ਬਣਦੀ ਹੈ? ਜਲ ਤੋਂ ਬਲਤੋ ਤੌਕਿਆ ਗੁਰ ਚੰਦਨ ਸੀਤ ਲਾਇਓ। ਜਲ ਤੋਂ ਬਲਤੋ ਜਲਦੇ ਸੜਦੇ ਹਿਰਦੇ, ਵਿਕਾਰਾਂ ਕਰਕੇ ਜਲਦੇ ਸੜਦੇ ਹਿਰਦਿਆਂ ਦੇ ਉੱਤੇ ਜਦੋਂ ਸਤਿਗੁਰੂ ਕਿਰਪਾ ਕਰਕੇ ਤੌਂਕਿਆ, ਛਿੱਟਾ ਦਿੱਤਾ, ਕਾਹਦਾ? ਨਾਮ ਜਲ ਦਾ। ਇਹ ਨਾਮ ਜਲ ਦਾ ਛਿੱਟਾ ਦਿੱਤਾ, ਮੇਰੇ ਸਤਿਗੁਰੂ ਕਹਿੰਦੇ ਉਹ ਭਾਈ ਜਿਹੜਾ ਜਲਦਾ ਤੇ ਬਲਦਾ ਹਿਰਦਾ ਸੀ, ਵਿਕਾਰਾਂ ਕਰਕੇ ਸ਼ਾਂਤ ਹੋ ਗਿਆ। ਕਾਹਦੇ ਕਰਕੇ ਹੋਇਆ? ਕਿਉਂਕਿ ਅੰਮ੍ਰਿਤ ਦਾ ਛਿੱਟਾ ਮੇਰੇ ਸਤਿਗੁਰੂ ਨੇ ਦੇ ਦਿੱਤਾ। ਤਾਂ ਗੁਰ ਅੰਮ੍ਰਿਤ ਭਿੰਨੇ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜੇ। ਇਹ ਹੈ ਪੂਰਨ ਸਤਿਗੁਰੂ ਦੀ ਗੱਲ ਕਿ ਭਾਈ ਗੁਰੂ ਦਾ ਸੋਹਣਾ ਹਿਰਦਾ ਉਹ ਸਦਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਨਾਲ ਭਰਿਆ ਹੁੰਦਾ ਹੈ, ਭਿੱਜਿਆ ਰਹਿੰਦਾ ਹੈ। ਤੇ ਇਕੱਲਾ ਆਪਣਾ ਹਿਰਦਾ ਭਿੱਜਿਆ ਨਹੀਂ, ਉਹ ਸਤਿਗੁਰੂ ਕਿਰਪਾ ਕਰ ਦਿੰਦੇ ਨੇ ਜਿਹੜਾ ਉਹਨਾਂ ਦੀ ਸੰਗਤ ਵਿੱਚ ਚੱਲਿਆ ਜਾਵੇ, ਜਿਹੜਾ ਸਤਿਗੁਰੂ ਤੇ ਭਰੋਸਾ ਰੱਖ ਲਵੇ, ਜਿਹੜਾ ਸਤਿਗੁਰੂ ਦੇ ਚਰਨ ਪਰਸੇ, ਤੇ ਸਤਿਗੁਰੂ ਉਹਨਾਂ ਨੂੰ ਵੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਉਹਨਾਂ ਦੇ ਹਿਰਦਿਆਂ ਉੱਤੇ ਵੀ ਛਿੜਕ ਦਿੰਦੇ ਨੇ। ਇਹ ਹੈ ਪੂਰਨ ਸਤਿਗੁਰੂ ਦੀ ਗੱਲ। ਜਿਨ੍ਹਾਂ ਗੁਰਬਾਣੀ ਮਨ ਭਾਈਆਂ ਅੰਮ੍ਰਿਤ ਛਕ ਛਕੇ। ਹੁਣ ਆਹ ਗੱਲ ਜ਼ਰੂਰੀ ਚੇਤੇ ਰੱਖਿਓ ਵੀ ਜਿਨ੍ਹਾਂ ਨੂੰ ਗੁਰਬਾਣੀ ਮਨ ਭਾਈਆ, ਇਹ ਬੜੀ ਵੱਡੀ ਵਿਡੰਬਣਾ ਸਾਡੀ, ਸਾਨੂੰ ਗੁਰਬਾਣੀ ਚੰਗੀ ਨਹੀਂ ਲੱਗਦੀ। ਡੀਜੇ ਵੱਜਦੇ ਹੁਣ ਦੋ ਦੋ ਘੰਟੇ ਅਸੀਂ ਕੋਲੇ ਬੈਠ ਜਾਂਦੇ ਹਾਂ, ਕੋਈ ਫਰਕ ਨਹੀਂ ਪੈਂਦਾ ਸਾਨੂੰ, ਗੁਰਬਾਣੀ ਸਾਨੂੰ ਚੰਗੀ ਨਹੀਂ ਲੱਗਦੀ। ਇੱਥੇ ਸਾਨੂੰ ਦਸ ਮਿੰਟ ਬਹਿਣਾ ਔਖਾ ਹੋ ਜਾਂਦਾ, ਹੈਰਾਨਗੀ ਹੁੰਦੀ ਹੈ। ਡੀਜੇ ਵੱਜਦੇ ਹੁਣ ਸਪੀਕਰ ਦੇ ਕੋਲੇ ਕੁਰਸੀ ਡਾਹੀ ਹੁੰਦੀ, ਠਾਠ ਨਾਲ ਬੈਠੇ ਹੁੰਦੇ, ਕੋਈ ਫਰਕ ਨਹੀਂ ਪੈਂਦਾ। ਇੱਥੇ ਪੰਜ ਮਿੰਟ ਮਹਾਰਾਜ ਦੀ ਹਜ਼ੂਰੀ ਵਿੱਚ ਬਹਿਣਾ ਔਖਾ ਹੋ ਜਾਂਦਾ ਹੈ।
ਸਤਿਗੁਰੂ ਕਹਿੰਦੇ ਫਿਰ ਜਿਨ੍ਹਾਂ ਨੂੰ ਗੁਰਬਾਣੀ ਚੰਗੀ ਲੱਗਣੀ ਹੈ, ਚੇਤੇ ਰੱਖਿਓ ਭਾਈ, ਜਿਨ੍ਹਾਂ ਨੂੰ ਗੁਰਬਾਣੀ ਮਨ ਭਾਈਆਂ ਅੰਮ੍ਰਿਤ ਛਕ ਛਕੇ। ਸਤਿਗੁਰੂ ਕਹਿਣ ਲੱਗੇ ਜਿਨ੍ਹਾਂ ਮਨੁੱਖਾਂ ਨੂੰ ਆਪਣੇ ਮਨ ਦੇ ਵਿੱਚ ਗੁਰਬਾਣੀ, ਬਾਣੀ ਸਤਿਗੁਰੂ ਦੀ ਪਾਵਨ ਬਾਣੀ, ਸਤਿਗੁਰੂ ਦੀ ਪਾਵਨ ਬਾਣੀ ਜਿਨ੍ਹਾਂ ਨੂੰ ਭਾਈ ਪਿਆਰੀ ਲੱਗਦੀ ਹੈ, ਬਾਣੀ ਦਾ ਰਸ ਮਾਣ ਮਾਣ ਕੇ ਉਹਨਾਂ ਦੇ ਹਿਰਦੇ ਵੀ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਫਿਰ ਤਰੋ ਤਾਜ਼ਾ ਹੋ ਜਾ, ਅੰਮ੍ਰਿਤ ਛਕ ਛਕੇ। ਕਹਿੰਦੇ ਉਹਨਾਂ ਦੇ ਹਿਰਦੇ ਵੀ ਫਿਰ ਨਾਮ ਜਲ, ਅੰਮ੍ਰਿਤ ਨਾਮ ਜਲ ਨਾਲ ਭਰ ਜਾਂਦੇ ਨੇ। ਤੇ ਜਦੋਂ ਸਤਿਗੁਰੂ ਫਿਰ ਦੀ ਬਾਣੀ ਚੰਗੀ ਲੱਗੇ, ਜੇ ਸਾਕਤ ਗੀਤ ਚੰਗੇ ਲੱਗਦੇ ਆ ਤਾਂ ਫਿਰ ਕੀ ਹੈ, ਫਿਰ ਤਾਂ ਧੱਕੇ ਪੈਣੇ ਹੀ ਪੈਣੇ ਆ, ਇਹ ਚੇਤੇ ਰੱਖਿਓ ਗੱਲ। ਜੇ ਸਾਕਤ ਗੀਤ ਚੰਗੇ ਲੱਗਦੇ, ਗੁਰਬਾਣੀ ਚੰਗੀ ਨਹੀਂ ਲੱਗਦੀ, ਫਿਰ ਧੱਕਿਆਂ ਤੋਂ ਸਾਨੂੰ ਬਚਾ ਕੋਈ ਨਹੀਂ ਸਕਦਾ। ਤੇ ਜੇ ਗੁਰਬਾਣੀ ਸਤਿਗੁਰੂ ਦੀ ਬਾਣੀ ਚੰਗੀ ਲੱਗੇ ਤਾਂ ਫਿਰ ਅਗਲੀ ਗੱਲ ਸਤਿਗੁਰੂ ਕਹਿੰਦੇ ਗੁਰ ਤੁਠੇ ਹਰ ਪਾਇਆ, ਫਿਰ ਗੁਰੂ ਪ੍ਰਸੰਨ ਹੋ ਜਾਂਦਾ ਜੀ। ਤੇ ਜੇ ਸਾਕਤ ਗੀਤ ਚੰਗੇ ਲੱਗਣ ਤੇ ਗੁਰੂ ਨੇ ਤਾਂ ਫਿਰ ਕਾਹਦਾ ਪ੍ਰਸੰਨ ਹੋਣਾ। ਤੇ ਜਦੋਂ ਗੁਰੂ ਪ੍ਰਸੰਨ ਨਹੀਂ, ਫਿਰ ਜ਼ਿੰਦਗੀ 'ਚ ਧੱਕਿਆਂ ਤੋਂ ਬਿਨਾਂ ਕੁਛ ਮਿਲਣਾ ਨਹੀਂ। ਤੇ ਜੇ ਗੁਰਬਾਣੀ ਦਾ ਆਨੰਦ ਆਵੇ, ਰਸ ਆਵੇ, ਤਾਂ ਫਿਰ ਗੁਰ ਤੁਠੇ ਹਰ ਪਾਇਆ, ਗੁਰ ਤੁਠੇ ਤਰੁੱਠ ਜਾਣਾ, ਪ੍ਰਸੰਨ ਹੋ ਜਾਣਾ। ਭਾਈ ਕਹਿੰਦੇ ਫਿਰ ਬਾਣੀ ਦਾ ਰਸ ਜਦੋਂ ਮਾਣਦੇ ਆ, ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਹਿਰਦੇ ਤਰੋ ਤਾਰਾ ਹੋ ਜਾਂਦੇ ਨੇ, ਭਿੱਜ ਜਾਂਦੇ ਨੇ। ਤੇ ਸਤਿਗੁਰੂ ਕਹਿੰਦੇ ਜਦੋਂ ਫਿਰ ਗੁਰੂ ਕਿਰਪਾ ਕਰੇ, ਗੁਰੂ ਤਰੁੱਠ ਜਾਵੇ, ਕਿਰਪਾ ਕਰ ਦੇਵੇ, ਫਿਰ ਮਿਲਦਾ ਰੱਬ ਹਰ ਪਾਇਆ, ਫਿਰ ਮਿਲਦਾ ਰੱਬ, ਫਿਰ ਮਿਲਦਾ ਹਰੀ, ਮਿਲ ਫਿਰਦਾ ਪਰਮਾਤਮਾ। ਤੇ ਗੁਰੂ ਪ੍ਰਸੰਨ ਹੋਵੇ, ਦਾਤਾ ਮਿਲੇ, ਤੇ ਜਿਹਨੂੰ ਦਾਤਾ ਦਾਤਾ ਮਿਲ ਜਾਵੇ, ਸਤਿਗੁਰੂ ਦੇ ਚੂਕੇ ਧੱਕ ਧੱਕੇ ਉਹਦੇ ਸਾਰੇ ਧੱਕੇ ਹੀ ਖਤਮ ਹੋ ਜਾਂਦੇ ਨੇ। ਧੱਕਿਆਂ ਦੇ ਅਰਥ ਜਨਮ ਤੇ ਮਰਨ ਦੇ ਗੇੜ ਖਤਮ ਹੋ ਗਏ ਉਹਦੇ। ਹੁਣ ਸਵਾਲ ਇੱਥੇ ਸ਼ੁਰੂ ਹੁੰਦਾ, ਜਿਹਨੂੰ ਗੁਰਬਾਣੀ ਚੰਗੀ ਲੱਗੇ, ਜਿਹਨੂੰ ਸਤਿਗੁਰੂ ਦੀ ਬਾਣੀ ਮਨ ਵਿੱਚ ਚੰਗੀ ਲੱਗੇ, ਭਾ ਜਾਵੇ, ਉਹਦੇ ਉੱਤੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਬਖਸ਼ਿਸ਼ ਕਰ ਦਿੰਦੇ ਨੇ, ਤਰੁੱਠ ਜਾਂਦੇ ਨੇ, ਪਰਮਾਤਮਾ ਨਾਲ ਮਲੇਪ ਮਲਾਪ ਹੋ ਜਾਂਦਾ ਹੈ। ਤੇ ਜਿਹਨੂੰ ਰੱਬ ਮਿਲੇ ਫਿਰ ਉਹਦੇ ਸਾਰੇ ਚੂਕੇ ਧੱਕ ਧੱਕੇ, ਆਹ ਦੁਨਿਆਵੀ ਧੱਕੇ ਵੀ ਉਹਦੀ ਜ਼ਿੰਦਗੀ ਵਿੱਚ ਲਿਖੇ ਹੋਣ ਤਾਂ ਉਹ ਵੀ ਖਤਮ ਹੋ ਜਾਂਦੇ ਆ। ਤੇ ਜਨਮ ਮਰਨ ਦੇ ਗੇੜ ਦੇ ਧੱਕੇ ਵੀ ਖਤਮ ਹੋ ਜਾਂਦੇ ਆ, ਦੁਨਿਆਵੀ ਦੁੱਖ ਦਲਿੱਦਰ ਵੀ ਖਤਮ ਹੁੰਦੇ ਨੇ। ਤੇ ਜੇ ਨਹੀਂ ਤੇ ਫਿਰ ਡਾਕਟਰਾਂ ਦੇ ਘਰਾਂ ਦੇ ਧੱਕੇ ਤਾਂ ਖਾਣੇ ਹੀ ਪੈਣੇ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਜੇ ਸਤਿਗੁਰੂ ਪ੍ਰਸੰਨ ਨਹੀਂ ਨਾ ਕਰ ਸਕੇ ਅਸੀਂ, ਗੁਰਬਾਣੀ ਸਾਨੂੰ ਚੰਗੀ ਨਾ ਲੱਗੇ ਤੇ ਸਾਨੂੰ ਡਾਕਟਰਾਂ ਦੇ ਘਰ ਭਰਨੇ ਹੀ ਪੈਣੇ, ਇਹਦੇ 'ਚ ਕੋਈ ਦੋ ਰਾਇਆਂ ਨਹੀਂ ਹਨ, ਇਹ ਸੱਚ ਹੈ। ਸਤਿਗੁਰੂ ਕਹਿੰਦੇ ਭਾਈ ਜਦੋਂ ਸਤਿਗੁਰੂ ਕਿਰਪਾ ਕਰਨ, ਤਰੁੱਠ ਜਾਣ, ਬਖਸ਼ਿਸ਼ ਕਰ ਦੇਣ, ਫਿਰ ਉਸ ਪਰਮਾਤਮਾ ਨਾਲ ਮਿਲੇ ਮਿਲਾਪ ਹੁੰਦਾ। ਜਦੋਂ ਦਾਤਾ ਮਿਲੇ ਫਿਰ ਸਾਰੇ ਚੁੱਕੇ ਧੱਕ ਧੱਕੇ, ਸਾਰੇ ਧੱਕੇ ਦੁਨਿਆਵੀ ਹੋਣ, ਇਸ ਜ਼ਿੰਦਗੀ ਵਿੱਚ ਹੋਣ ਚਾਹੇ ਜਨਮ ਮਰਨ ਦੇ ਗੇੜ ਦੇ ਧੱਕੇ ਹੋਣ, ਸਾਰੇ ਧੱਕੇ ਜਿਹੜੇ ਖਤਮ ਹੋ ਜਾਂਦੇ ਨੇ। ਹਰ ਜਨ ਹਰ ਹਰ ਹੋਇਆ ਨਾਨਕ ਹਰ ਏਕੇ। ਤੇ ਫਿਰ ਕਹਿੰਦੇ ਹਰ ਜਨ ਹਰੀ ਦਾ ਭਗਤ ਤੇ ਹਰ ਹਰ ਤੇ ਹਰੀ ਪਰਮਾਤਮਾ ਆਪ ਹਰ ਹੋਇਆ। ਹਰ ਦੇ ਅਰਥ ਹਰ ਹੋਇਆ ਇੱਕ ਹੋ ਜਾਣਾ। ਹਰੀ ਜਿਹੜਾ ਸ਼ਬਦ ਆ ਨਾ, ਹਰ ਸ਼ਬਦ ਜਿਹੜਾ ਇਹਦੇ ਬਹੁਤ ਸਾਰੇ ਅਰਥ ਹੈ। ਇੱਕ ਵਿਦਵਾਨ ਨੇ ਲਿਖਿਆ, ਹਰ ਬੋਲਿਆ, ਹਰ ਸੁਣਿਆ, ਹਰ ਗਿਆ ਹਰ ਕੇ ਪਾਸ। ਅਰਥ ਸਾਰੇ ਵੱਖ-ਵੱਖ ਇਹਦੇ। ਹਰ ਬੋਲਿਆ, ਹਰ ਸੁਣਿਆ, ਹਰ ਗਿਆ ਹਰ ਕੇ ਪਾਸ, ਹਰ ਹਰ ਮੈਂ ਮਿਲ ਗਇਓ, ਹਰ ਭਇਓ ਉਦਾਸ। ਹੁਣ ਸ਼ਬਦ ਇੱਕ ਹੈ, ਅਰਥ ਅਲੱਗ ਨੇ, ਦੋਹਰਾ। ਉਹ ਕਹਿੰਦੇ ਹਰ ਬੋਲਿਆ, ਹਰ ਕਹਿੰਦੇ ਡੱਡੂ ਨੂੰ, ਹਰ ਬੋਲਿਆ ਡੱਡੂ ਬੋਲਿਆ, ਹਰ ਗਿਆ ਹਰ ਕੇ ਪਾਸ, ਹਰੀ ਹਰ ਕਹਿੰਦੇ ਸੱਪ ਨੂੰ, ਸੱਪ ਕਹਿੰਦੇ ਹਰੀ ਦੇ ਕੋਲ, ਹਰ ਦੇ ਕੋਲ, ਹਰ ਡੱਡੂ ਡੱਡੂ ਕੋਲੇ ਚਲਿਆ ਗਿਆ ਫੜਨ ਵਾਸਤੇ। ਹੁਣ ਡੱਡੂ ਨੇ ਜਦੋਂ ਵੇਖਿਆ ਸੱਪ ਆ ਗਿਆ, ਉਹਨੇ ਹਰ ਹਰ ਮੈਂ ਮਿਲ ਗਏ। ਹਰ ਡੱਡੂ ਨੇ ਛਾਲ ਮਾਰੀ, ਹਰ ਕਹਿੰਦੇ ਪਾਣੀ ਨੂੰ ਵੀ ਕਹਿੰਦੇ ਆ, ਕਹਿੰਦੇ ਡੱਡੂ ਨੇ ਮਾਰੀ ਛਾਲ ਤੇ ਪਾਣੀ 'ਚ ਵੜ ਗਿਆ। ਹਰ ਭਇਓ ਉਦਾਸ, ਸੱਪ ਜਿਹੜਾ ਸੀ ਉਦਾਸ ਹੋ ਗਿਆ ਵੀ ਮੈਂ ਤਾਂ ਖਾਣ ਆਇਆ ਸੀ। ਇਸ ਕਰਕੇ ਹਰ ਸ਼ਬਦ ਦੇ ਜਿਹੜੇ ਹੈ ਇੱਥੇ ਅਰਥ ਨੇ ਹਰ ਜਨ ਹਰੀ ਦਾ ਭਗਤ, ਹਰ ਹਰੀ ਪਰਮਾਤਮਾ, ਹਰ ਇੱਕ ਇੱਕ ਹੋ ਗਏ, ਹੋਇਆ ਨਾਨਕ ਹਰ ਇੱਕ। ਮਿਲੇ ਕਿਵੇਂ? ਜਿਵੇਂ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਜਲ ਜਿਉ ਪਾਣੀ ਮੈਂ ਪਾਣੀ। ਐ ਕਹਿੰਦੇ ਫਿਰ ਉਹ ਪਰਮਾਤਮਾ ਵਿੱਚ ਇੱਕ ਮਿੱਕ ਹੋ ਜਾਂਦੇ ਐ ਤੇ ਉਹਨਾਂ ਦੀ ਜ਼ਿੰਦਗੀ ਦੇ ਸਾਰੇ ਧੱਕੇ ਧੋੜੇ ਜਿਹੜੇ ਐ ਉਹ ਜਨਮ ਤੇ ਮਰਨ ਦੇ ਗੇੜ ਉਹਨਾਂ ਦੇ ਖਤਮ ਹੋ ਜਾਂਦੇ ਹਨ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।